ਪਿੰਡ ਸੰਘੇ ਜਗੀਰ ਵਿਖੇ ਬਾਬਾ ਚੁੱਪ ਸ਼ਾਹ ਜੀ ਦੇ ਦਰਬਾਰ ਤੇ ਸਲਾਨਾ ਜੋੜ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਬਾਪੂ ਕੱਲ੍ਹ ਵੀ ਤੇਰੇ ਸੀ, ਅਸੀਂ ਅੱਜ ਵੀ ਤੇਰੇ ਹਾਂ।
ਦਰਬਾਰ ਬਾਬਾ ਚੁੱਪ ਸ਼ਾਹ, ਪਿੰਡ ਸੰਘੇ ਜਗੀਰ ਦਰਬਾਰ ਤੇ ਮੇਲਾ, ਜੋ ਕਿ ਕੱਲ੍ਹ ਵੀ ਮਹਿਫਲ ਸੀਗੀ, ਝੰਡੇ ਚਾਦਰਾਂ ਦੀ ਰਸਮ ਸੀ। ਅੱਜ ਸਟੇਜੀ ਪ੍ਰੋਗਰਾਮ ਆ, ਜਿਹਦੇ ਵਿੱਚ ਪੰਜਾਬ ਦੇ ਉੱਘੇ ਕਲਾਕਾਰ ਆਪਣੀ ਸ਼ਿਰਕਤ ਕਰ ਰਹੇ ਆ। ਬਾਬਾ ਜੀ ਗੱਦੀ ਨਸ਼ੀਨ ਸਾਡੇ ਬਹੁਤ ਹੀ ਵਧੀਆ ਇਨਸਾਨ ਆ, ਜੋ ਕਿ ਦਰਬਾਰ ਬਾਬਾ ਚੁੱਪ ਸ਼ਾਹ ਦੇ ਗੱਦੀ ਨਸ਼ੀਨ ਆ। ਇੱਥੇ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ, ਪੰਚਾਇਤਾਂ ਦੇ ਸਹਿਯੋਗ ਨਾਲ ਇਹ ਮੇਲਾ ਬਹੁਤ ਹੀ ਵਧੀਆ ਆਪਣੇ ਆਖਰੀ ਚਰਨ ਤੇ ਆ। ਅਸੀਂ ਜੋ ਵੀ ਸੰਗਤ ਆਈ ਆ, ਉਹਨਾਂ ਨੂੰ ਆਉਣ ਤੇ ਇਸ ਮੇਲੇ ਤੇ ਬਹੁਤ ਲੱਖ ਲੱਖ ਵਧਾਈ ਦਿੰਦੇ, ਪਹੁੰਚਣ ਦਾ ਜੋ ਵੀ ਆ ਉਹਨਾਂ ਦਾ ਸਵਾਗਤ ਕਰਦੇ ਆ। ਮਿਹਰਬਾਨੀ, thank you.
ਉਤਸ਼ਾਹ ਦੀ ਗੱਲ ਕਰਦੇ, ਹਰ ਸਾਲ ਦੀ ਤਰ੍ਹਾਂ ਸੰਗਤਾਂ ਦਾ ਵੱਧ ਤੋਂ ਵੱਧ ਹੁੰਦਾ ਸੀ ਬਾਬਾ ਜੀ, ਪਰ ਇਸ ਸਾਲ ਕਿੰਨਾ ਕੁ ਉਤਸ਼ਾਹ ਦੇਖਦੇ ਹੋ?
ਇਸ ਵਾਰ ਉਸ ਤੋਂ ਵੀ ਥੋੜ੍ਹਾ ਵਧੀਆ ਆ, ਬਹੁਤ ਵਧੀਆ ਆ। ਮੌਸਮ ਆ ਥੋੜ੍ਹਾ ਗਰਮ ਆ, ਗਰਮੀ ਦੇ ਵਿੱਚ ਵੀ ਫੇਰ ਵੀ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ ਇਸ ਮੇਲੇ 'ਚ, ਬਹੁਤ ਰੌਣਕਾਂ ਲਾਈਆਂ। ਗੁਰੂ ਦਾ ਲੰਗਰ ਚੱਲ ਰਿਹਾ, ਟੁੱਟ ਚੱਲ ਰਿਹਾ, ਵਧੀਆ ਆ।
ਅਸੀਂ ਕੱਚੀਆਂ ਛੱਤਾਂ ਵਾਲੇ ਆਂ, ਥੋੜ੍ਹੀ ਸੋਚ ਅੰਬਰਾਂ ਜਿਹੀ, ਅਸੀਂ ਨੀਵੀਆਂ ਮੱਤਾਂ ਵਾਲੇ। ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪੜਾਂ ਦੀ, ਕਦੇ ਨਿਭਦੀ ਵੇਖੀ ਨਾ। ਦੱਸਾਂਗੇ ਕੀ ਜੂਨ।
ਫਕਰਾਂ ਦੀ, ਕੀ ਜੂਨ ਫਕਰਾਂ ਦੀ, ਕੀ ਜੂਨ ਫਕਰਾਂ ਦੀ, ਕੀ ਜੂਨ ਫਕਰਾਂ ਦੀ। ਤੁਸੀਂ ਪੱਕੀਆਂ ਕੰਧਾਂ ਵਾਲਿਓ। ਸ਼ੁਕਰੀਆ, ਮਿਹਰਬਾਨੀ। ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਔਰ ਫਿਰ ਤੋਂ ਸਾਡੇ ਅਨਮੋਲ ਭਾਜੀ, ਇਹਨਾਂ ਦਾ ਦਿਲੋਂ ਧੰਨਵਾਦ, ਸਾਊਂਡ ਵਾਲੇ ਵੀਰਾਂ ਦਾ ਦਿਲੋਂ ਧੰਨਵਾਦ, ਮੈਜੀਸ਼ੀਅਨ ਵੀਰਾਂ ਦਾ ਦਿਲੋਂ ਧੰਨਵਾਦ ਔਰ ਤਹਿ ਦਿਲੋਂ ਧੰਨਵਾਦ ਮੇਰੇ ਵੱਡੇ ਭਾਜੀ ਮੱਖਣ ਸ਼ੇਰਪੁਰੀ ਸਾਹਿਬ, ਇਹਨਾਂ ਲਈ ਭਰ ਕੇ ਤਾੜੀ ਲਾ ਦਿਓ ਜੀ। ਸਾਰਿਆਂ ਦਾ ਦਰਜਾ ਬਦਰਜਾ ਦਿਲੋਂ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ। ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ, ਕੀ ਜੂਨ ਏ ਫਕਰਾਂ ਦੀ, ਕੀ ਜੂਨ ਏ ਫਕਰਾਂ ਦੀ। ਉਹ ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ, ਕੀ ਕੀ ਮੁੜਨਾ, ਮੈਨੂੰ ਜਾਂਦੀ ਉਮਰੇ ਨੀ, ਤੇਰਾ ਪਿਆਰ ਵੀ ਕੀ ਜੁੜਨਾ। ਉਹ ਜਿਹੜੇ ਰਾਹੀਂ ਪੈ ਗਿਆ, ਮੁੜ ਪਿੱਛੇ ਕੀ ਮੁੜਨਾ, ਮੈਨੂੰ ਜਾਂਦੀ ਉਮਰੇ ਨੀ, ਤੇਰਾ ਪਿਆਰ ਵੀ ਕੀ ਜੁੜਨਾ। ਅਸੀਂ ਪਹਿਲਾਂ ਵਰਗੇ ਨਹੀਂ, ਮਨ ਕੋੜੇ।
ਹੋ ਦਿਲ ਦਾ ਭੇਤੀ ਮੰਨਿਆ ਤੈਨੂੰ, ਤਾਂ ਤੇਰੇ ਤੇ ਮਰਦੇ। ਹੋ ਦਿਲ ਦਾ ਭੇਤੀ ਮੰਨਿਆ ਤੈਨੂੰ, ਤਾਂ ਤੇਰੇ ਤੇ ਮਰਦੇ। ਹੋ ਲਾ ਦੇਵੇ ਨਾ ਨਜ਼ਰ ਜ਼ਮਾਨਾ, ਹੋ ਲਾ ਦੇਵੇ ਨਾ ਨਜ਼ਰ ਜ਼ਮਾਨਾ, ਵਿੱਚੋਂ ਵਿੱਚ ਹਾਂ ਡਰਦੇ, ਵਿੱਚੋਂ ਵਿੱਚ ਹਾਂ ਡਰਦੇ, ਵਿੱਚੋਂ ਵਿੱਚ ਹਾਂ ਡਰਦੇ। ਤੂੰ ਅੱਗ ਸੰਘਣੇ ਨਾ ਏ, ਤੇਰੇ ਆਸ਼ਿਕ ਜਿਹੜੇ ਆ, ਤੇਰੇ ਆਸ਼ਿਕ ਜਿਹੜੇ ਆ। ਬਾਪੂ ਕੱਲ੍ਹ ਵੀ ਤੇਰੇ ਸੀ, ਅਸੀਂ ਅੱਜ ਵੀ ਤੇਰੇ ਹਾਂ। ਸਾਈਂ ਕੱਲ੍ਹ ਵੀ ਤੇਰੇ ਸੀ, ਅਸੀਂ ਅੱਜ ਵੀ ਤੇਰੇ ਹਾਂ।
ਬਹੁਤ ਸਾਰਾ thank you ਜੀ।
ਹੋ ਚੰਗਾ ਪਾਈਏ, ਰੱਜ ਕੇ ਖਾਈਏ, ਕਿਰਪਾ ਤੇਰੀ ਪੀਰਾ, ਕਿਰਪਾ ਤੇਰੀ ਪੀਰਾ। ਹੋ ਨਜ਼ਰ ਸਵੱਲੀ ਦੇ ਨਾਲ ਜਿੰਨੀ ਕੋਟੀਓਂ ਬਣਿਆ ਹੀਰਾ। ਤੇਰੀ ਆਸ ਤੇ ਉੱਡਦੇ ਆਂ ਤੇਰੇ ਬਚੜੇ ਜਿਹੜੇ ਆ। ਤੇਰੀ ਆਸ ਤੇ ਉੱਡਦੇ ਆ ਤੇਰੇ ਬਚੜੇ ਜਿਹੜੇ ਆ।
ਬਾਬਾ ਕੱਲ ਵੀ ਤੇਰੇ ਸੀ, ਅਸੀਂ ਅੱਜ ਵੀ ਤੇਰੇ ਹਾਂ।
ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਸ਼ੁਕਰਾਨਾ। ਮੱਖਣ ਸ਼ੇਰਪੁਰੀ ਜੀ ਔਰ ਬਾਬਾ ਗੁਰਚਰਨ ਸ਼ਾਹ ਜੀ, ਗੁਰਬਚਨ ਸ਼ਾਹ ਜੀ, ਗੁਰਸ਼ਰਨ ਰਾਏ ਜੀ, ਦਰਬਾਰ ਬਾਪੂ ਮੰਗਤੇ ਸ਼ਾਹ ਸਰਕਾਰ, ਫਾਸਲੇ ਵਾਲੀ ਸਰਕਾਰ ਦਰਬਾਰ ਦੇ ਪੈਰੋਕਾਰ ਸਾਈਂ ਜਸਵੀਰ ਸ਼ਾਹ ਜੀ।